ਵੇਲੇ ਦੀ ਵੱਡੀ ਖਬਰ ਇਹ ਹੈ ਕਿ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਝਟਕਾ ਲੱਗਿਆ। BJP ਦੇ ਵਿੱਚ ਸ਼ਾਮਲ ਹੋ ਗਏ ਨੇ ਸੁਸ਼ੀਲ ਕੁਮਾਰ ਰਿੰਕੂ, ਜੋ ਐਮਪੀ ਨੇ ਜਲੰਧਰ ਤੋਂ, ਨਾਲ ਉਹਨਾਂ ਦੇ ਸੀਤਲ ਅੰਗੁਰਾਲ ਜੋ ਐਮਐਲਏ ਨੇ। ਸੀਤਲ ਅੰਗੁਰਾਲ ਨੇ ਆਪਣੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਹੈ। ਸੋ BJP ਲਗਾਤਾਰ ਸੰਨ ਲਗਾ ਰਹੀ ਹੈ ਪੰਜਾਬ ਦੇ ਵਿੱਚ ਕਾਂਗਰਸ ਨੂੰ ਤੇ ਆਮ ਆਦਮੀ ਪਾਰਟੀ ਨੂੰ। ਕੱਲ੍ਹ ਹੀ ਰਵਨੀਤ ਬਿੱਟੂ ਨੇ BJP ਵਿੱਚ ਸ਼ਮੂਲੀਅਤ ਕੀਤੀ ਹੈ ਤੇ ਜਲ ਲੁਧਿਆਣਾ ਤੋਂ ਉਹ ਚੋਣ ਲੜਨਗੇ। ਸੋ ਜਲੰਧਰ ਦੀ ਸੀਟ ਭਾਵੇਂ ਕਿ ਆਮ ਆਦਮੀ ਪਾਰਟੀ ਨੇ ਰਿੰਕੂ ਨੂੰ ਦੇ ਦਿੱਤੀ ਸੀ ਤੇ ਉਮੀਦਵਾਰ ਹੋਏ ਸਨ, ਦੋ ਤਿੰਨ ਦਿਨ ਉਹਨਾਂ ਨੇ ਸਰਗਰਮੀਆਂ ਵੀ ਕੀਤੀਆਂ, ਪਰ ਹੁਣ BJP ਲਈ ਉਹ ਜਲੰਧਰ ਤੋਂ ਚੋਣ ਲੜਨਗੇ। ਸੋ BJP ਲਗਾਤਾਰ ਆਪਣਾ ਆਧਾਰ ਬਣਾ ਰਹੀ ਹੈ, ਪਰ ਦੇਖਣਾ ਇਹ ਹੋਏਗਾ ਕਿ ਲੋਕ BJP ਨੂੰ ਹੁੰਗਾਰਾ ਕਿੰਨਾ ਕੁ ਦਿੰਦੇ ਨੇ। ਵੱਡੇ ਲੀਡਰ ਤਾਂ BJP ਨੂੰ ਹੁੰਗਾਰਾ ਦੇ ਰਹੇ ਨੇ, ਕਿਉਂਕਿ ਇੱਕ ਗਿਣਤੀਆਂ ਮਿਣਤੀਆਂ ਹੁੰਦੀਆਂ ਨੇ ਕਿ ਮੈਂ ਜਿੱਤਾਂਗਾ, ਹਾਰਾਂਗਾ। ਜਿਹੜੇ ਵੀ ਵੱਡੇ ਲੀਡਰ ਨੇ ਉਹ ਬਕਾਇਦਾ ਕੈਲਕੂਲੇਸ਼ਨਾਂ ਕਰਦੇ ਨੇ ਕਿ ਮੈਂ ਕਿਹੜੀ ਸੀਟ ਤੋਂ ਜਿੱਤਾਂਗਾ। ਜੇਕਰ ਮਨਭਾਉਂਦੀ ਸੀਟ ਉਹਨਾਂ ਨੂੰ ਨਾ ਮਿਲੇ ਤਾਂ ਉਹ ਬਿਲਕੁਲ ਪਾਲਾ ਬਦਲਦੇ ਨੇ। ਜਿਸ ਤਰ੍ਹਾਂ ਰਵਨੀਤ ਬਿੱਟੂ ਬਾਰੇ ਚਰਚਾ ਹੈ ਕਿ ਉਹ ਅਨੰਦਪੁਰ ਸਾਹਿਬ ਤੋਂ ਟਿਕਟ ਮੰਗਦੇ ਸਨ, ਪਰ ਕਾਂਗਰਸ ਹਾਈ ਕਮਾਂਡ ਉਸ ਨੂੰ ਕਹਿ ਰਹੀ ਸੀ ਕਿ ਲੁਧਿਆਣਾ ਤੋਂ ਚੋਣ ਲੜੀ ਜਾਵੇ। ਬਿੱਟੂ ਨੇ ਵੇਖਿਆ ਕਿ BJP ਦਾ ਕਾਂਗਰਸ ਦੇ ਮੁਕਾਬਲੇ ਇਸ ਵਾਰ ਲੁਧਿਆਣਾ ਤੋਂ ਜ਼ਿਆਦਾ ਪ੍ਰਭਾਵ ਹੈ, ਜਿਸ ਕਾਰਨ ਉਹਨਾਂ BJP ਜੁਆਇਨ ਕੀਤੀ। ਹਾਲਾਂਕਿ ਕਾਂਗਰਸ ਦਾ ਇੱਕ ਟਕਸਾਲੀ ਪਰਿਵਾਰ ਹੈ। ਕਿਹਾ ਜਾ ਰਿਹਾ ਕਿ ਕਾਂਗਰਸ ਦੇ ਵਿੱਚ ਬੇਅੰਤ ਸਿੰਘ ਪਰਿਵਾਰ ਨੇ ਵੱਡੀ ਜਾਨ ਪਾਈ ਸੀ, ਸਰਕਾਰਾਂ ਵੀ ਰਹੀਆਂ ਕਾਂਗਰਸ ਦੀਆਂ, ਬਿੱਟੂ ਵੀ ਲਗਾਤਾਰ ਤਿੰਨ ਵਾਰ ਐਮਪੀ ਬਣੇ, ਪਰ ਐਨ ਚੋਣਾਂ ਮੌਕੇ ਬਿੱਟੂ ਨੇ BJP ਜੁਆਇਨ ਕੀਤੀ ਹੈ। ਦੂਜੇ ਪਾਸੇ ਸੁਸ਼ੀਲ ਕੁਮਾਰ ਰਿੰਕੂ ਨੇ, ਉਹ ਵੀ ਕਾਂਗਰਸ ਦੇ ਵਿੱਚੋਂ ਪਹਿਲਾਂ ਜੋ ਜਿਮਨੀ ਚੋਣ ਹੋਈ ਜਲੰਧਰ ਦੇ ਵਿੱਚ, ਉਦੋਂ ਆਮ ਆਦਮੀ ਪਾਰਟੀ ਵਿੱਚ ਆਏ ਸਨ। ਉਹਨਾਂ ਨੂੰ ਲੱਗਿਆ ਹੋਣਾ ਕਿ ਆਮ ਆਦਮੀ ਪਾਰਟੀ ਵੱਲੋਂ ਇਸ ਵਾਰ ਉਹਨਾਂ ਨੂੰ ਚੰਗਾ ਹੁੰਗਾਰਾ ਨਹੀਂ ਮਿਲੇਗਾ, ਹੋ ਸਕਦਾ ਵਰਕਰਾਂ ਦੀ ਪਾਰਟੀ ਪ੍ਰਤੀ ਕੋਈ ਨਾਰਾਜ਼ਗੀ ਹੋਵੇ, ਕੋਈ ਸਰਵੇ ਕਰਾਇਆ ਹੋਵੇ ਅੰਦਰ ਖਾਤੇ, ਸੋ ਉਹਨਾਂ ਨੇ BJP ਜੁਆਇਨ ਕੀਤੀ ਆ। ਸੋ BJP ਦਾ ਲਗਾਤਾਰ ਪ੍ਰਭਾਵ ਬਣਦਾ ਜਾ ਰਿਹਾ, ਪਰ ਲੋਕ ਕੀ ਵਾਕਈ BJP ਨਾਲ ਹੋਣਗੇ? ਕੀ ਕਿਸਾਨ ਦੀ ਜਿਹੜੀ ਕਿਸਾਨਾਂ ਦੀ ਨਾਰਾਜ਼ਗੀ ਹੈ ਉਹ BJP ਨੂੰ ਖਰਾਬ ਤਾਂ ਨਹੀਂ ਕਰੇਗੀ? ਇਸ ਤਰ੍ਹਾਂ ਦੇ ਵੱਡੇ ਸਵਾਲ ਜ਼ਰੂਰ ਨੇ। ਦੂਜੇ ਪਾਸੇ ਅਕਾਲੀ ਦਲ ਨਾਲ ਜਦੋਂ ਗੱਠਜੋੜ ਨਹੀਂ ਹੋਇਆ ਤਾਂ ਇੱਕ ਰਸਤਾ ਖੁੱਲ੍ਹ ਗਿਆ BJP ਵਿੱਚ ਸ਼ਮੂਲੀਅਤ ਕਰਨ ਵਾਸਤੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਡੇ ਲੀਡਰਾਂ ਲਈ। ਸੋ ਆਉਣ ਵਾਲੇ ਦਿਨਾਂ ਦੌਰਾਨ ਵੀ ਪੰਜਾਬ ਦੇ ਵਿੱਚ ਵੱਡੀ ਸਿਆਸੀ ਹਲਚਲ ਹੋ ਸਕਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਦੋ ਮਹੀਨੇ ਬਾਅਦ ਲੋਕ ਸਭਾ ਚੋਣਾਂ ਹੋਣੀਆਂ ਨੇ। ਇਹ ਵੀ ਹੋ ਸਕਦਾ ਹੈ ਕਿ ਲੋਕਾਂ ਨੇ ਜਾਂ ਵੱਡੇ ਲੀਡਰਾਂ ਨੇ ਹੁਣ ਕੈਲਕੂਲੇਸ਼ਨਾਂ ਕੀਤੀਆਂ ਹੋਣ ਕਿ ਕਿਹੜੀ ਪਾਰਟੀ ਦੇ ਵਿੱਚ ਫਾਇਦਾ, ਖੁੱਲ੍ਹਾ ਸਮਾਂ ਉਹਨਾਂ ਨੂੰ ਪਾਲਾ ਬਦਲੀ ਕਰਨ ਦਾ। ਸੋ ਆਉਣ ਵਾਲੇ ਦਿਨਾਂ ਦੌਰਾਨ ਪੰਜਾਬ ਦੇ ਵਿੱਚ ਹੋਰ ਵੀ ਜ਼ਿਆਦਾ ਸਿਆਸੀ ਹਲਚਲ ਵੇਖਣ ਨੂੰ ਮਿਲੇਗੀ। ਹਾਲ ਦੀ ਘੜੀ ਆਪਾਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਲਈ ਇਹ ਵੱਡਾ ਝਟਕਾ ਹੈ, ਜਦੋਂ ਦੋ ਵੱਡੇ ਲੀਡਰ BJP ਵਿੱਚ ਸ਼ਾਮਲ ਹੋ ਗਏ ਨੇ। ਇੱਕ ਪਾਸੇ ਆਮ ਆਦਮੀ ਪਾਰਟੀ ਘਿਰੀ ਹੋਈ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਈਡੀ ਦੀ ਹਿਰਾਸਤ ਦੇ ਵਿੱਚ ਨੇ। ਲਗਾਤਾਰ ਸਾਰੇ ਵਰਕਰਾਂ ਤੇ ਆਗੂਆਂ ਦਾ ਧਿਆਨ ਉਸ ਪਾਸੇ ਆ ਤੇ ਪੰਜਾਬ ਦੇ ਵਿੱਚ ਲੋਕ ਸਭਾ ਲਈ ਜੋ ਸਰਗਰਮੀਆਂ ਨੇ, ਉਹ ਵੀ ਆਮ ਆਦਮੀ ਪਾਰਟੀ ਦੀਆਂ ਠੱਪ ਹੋ ਕੇ ਰਹਿ ਗਈਆਂ ਨੇ। ਦੂਜੇ ਪਾਸੇ ਸੰਗਰੂਰ ਦੇ ਵਿੱਚ ਜੋ ਜਾਅਲੀ ਸ਼ਰਾਬ ਕਾਰਨ ਮੌਤਾਂ ਹੋਈਆਂ ਨੇ, ਉਹਦੇ ਨਾਲ ਵੀ ਬੀਜ ਉਹਦੇ ਨਾਲ ਵੀ ਆਮ ਆਦਮੀ ਪਾਰਟੀ ਨੂੰ ਸਿਆਸੀ ਤੌਰ ਤੇ ਨੁਕਸਾਨ ਹੋ ਰਿਹਾ ਹੈ। ਇੱਕ ਗੱਲ ਹੋਰ ਵੇਖਣ ਵਾਲੀ ਆ ਕਿ BJP ਦੀ ਅੱਖ ਪੰਜਾਬ ਵਿਧਾਨ ਸਭਾ ਤੇ ਵੀ ਆ, ਕਿਉਂਕਿ ਜਦੋਂ ਸੀਤਲ ਅੰਗੁਰਾਲ ਵਾਲੀ ਜਿਹੜੀ ਸੀਟ ਹੈ ਉਹ ਖਾਲੀ ਹੋ ਗਈ, ਕਿਉਂਕਿ ਉਹਨੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਪਾਰਟੀ ਦੇ ਤੋਂ। ਹੋ ਸਕਦਾ ਆਉਣ ਵਾਲੇ ਦਿਨਾਂ ਦੌਰਾਨ ਐਮਐਲਏ ਸ਼ਿਪ ਤੋਂ ਅਸਤੀਫਾ ਦੇ ਦੇਣ, ਮੁੜ ਕੇ BJP ਵੱਲੋਂ ਵਿਧਾਇਕ ਵਜੋਂ ਕਿਸ ਆਪਣੀ ਕਿਸਮਤ ਅਜਮਾਉਣ ਤੇ BJP ਲਈ ਜੇਕਰ ਉਹ ਸੀਟ ਜਿੱਤਦੇ ਆ ਤਾਂ ਆਉਣ ਵਾਲੇ ਦਿਨਾਂ ਦੌਰਾਨ ਹੋਰ ਵਿਧਾਇਕਾਂ ਤੇ ਵੀ ਜਿਹੜੀ ਹੈ ਭਾਜਪਾ ਡੋਰੇ ਪਾ ਸਕਦੀ ਆ ਤੇ ਭਾਜਪਾ ਲਗਾਤਾਰ ਆਪਣਾ ਜਿਹੜਾ ਆਧਾਰ ਹੈ ਉਹ ਮਜ਼ਬੂਤ ਕਰ ਰਹੀ ਹੈ। ਪਰ ਜਦੋਂ ਸਮਝੌਤਾ ਨਹੀਂ ਹੋਇਆ ਅਕਾਲੀ ਦਲ ਤੇ BJP ਦਾ, ਉਸ ਤੋਂ ਲੱਗਦਾ ਸੀ ਕਿ BJP ਨੂੰ ਨੁਕਸਾਨ ਹੋਏਗਾ, ਅਕਾਲੀ ਦਲ ਨੂੰ ਫਾਇਦਾ ਹੋਏਗਾ, ਕਿਉਂਕਿ ਕਿਸਾਨਾਂ ਦੀ ਜਿਹੜੀ ਹਮਦਰਦੀ ਆ ਉਹ ਅਕਾਲੀ ਅਕਾਲੀਆਂ ਪ੍ਰਤੀ ਹੋ ਜਾਵੇਗੀ। ਪਰ ਹੁਣ BJP ਲਗਾਤਾਰ ਵੱਡੇ ਲੀਡਰਾਂ ਨੂੰ ਆਪਣੇ ਵਿੱਚ ਜਦੋਂ ਸ਼ਾਮਲ ਕਰ ਰਹੀ ਹੈ, ਉਹਦੇ ਨਾਲ ਲੱਗਦਾ ਹੈ ਕਿ BJP ਸਿਆਸੀ ਤੌਰ ਤੇ ਆਪਣਾ ਆਧਾਰ ਮਜ਼ਬੂਤ ਕਰੇਗੀ। ਪਰ ਇੱਕ ਕੁੰਡੀ, ਇੱਕ ਸਵਾਲ ਵੱਡਾ ਹੈ ਕਿ ਕੀ ਲੋਕ BJP ਨੂੰ ਅਪਣਾਉਣਗੇ, ਕੀ BJP ਪ੍ਰਤੀ ਹੁੰਗਾਰਾ ਭਰਨਗੇ? ਕਈ ਵਾਰ ਇਹ ਹੁੰਦਾ ਕਿ ਲੀਡਰ ਦੂਜੀ ਪਾਰਟੀ ਨਾਲ ਚਲੇ ਜਾਂਦੇ ਨੇ ਤੇ ਵਰਕਰ ਆਪਣੀ ਮਾਨਸਿਕਤਾ ਆਪਣੀ ਪੁਰਾਣੀ ਪਾਰਟੀ ਨਾਲ ਰੱਖਦੇ ਨੇ। ਸੋ ਵੱਡੇ ਸਵਾਲ ਨੇ, ਦੇਖਦੇ ਹਾਂ ਇਹ ਸਵਾਲਾਂ ਪ੍ਰਤੀ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਜਵਾਬ ਆਉਂਦੇ ਨੇ। ਸੋ ਪੰਜਾਬ ਦੇ ਵਿੱਚ ਸਿੱਧੇ ਤੌਰ ਤੇ ਭਾਵੇਂ ਸਿਆਸੀ ਸਰਗਰਮੀਆਂ ਨਹੀਂ ਚੱਲੀਆਂ, ਪਰ ਪਰ ਦਲ ਬਦਲੂ ਰਾਜਨੀਤੀ ਜ਼ਰੂਰ ਇੱਥੇ ਵੇਖਣ ਨੂੰ ਮਿਲ ਰਹੀ ਹੈ। ਚੰਡੀਗੜ੍ਹ ਤੋਂ ਦਰਸ਼ਨ ਸਿੰਘ ਖੋਖਰ।